ਇੱਕ ਸਿੱਖ ਬੰਦੇ ਨਾਲ ਐਡਾ ਧੱਕਾ ਹੋਇਆ ਹੋਵੇ, ਅਤਿਆਚਾਰ, ਇਹ ਉਗਰਵਾਦੀ ਆ ਜਿਹਨੂੰ ਤੁਸੀਂ ਫੜ ਕੇ ਲੈ ਕੇ ਚੱਲੇ, ਰੇਪਿਸਟ ਹੈ ਇਹ?
ਮੈਂ ਛਡਵਾਇਆ ਭਰਾ।
ਇਹ ਬਾਕੀ ਆ, ਗੱਲ ਹੁੰਦੀ ਇਹ ਕੀ ਗੱਲ ਬਣੀ?
ਕੀ ਮਤਲਬ ਹੈ ਤੇਰਾ? You are advocate?
Sir.
ਹਾਂ ਹਾਂ।
ਇਹਨੇ ਤੈਨੂੰ ਹਾਇਰ ਕੀਤਾ? ਇਹਨੇ ਤੈਨੂੰ ਹਾਇਰ ਕੀਤਾ? ਕੋਈ ਹੈ ਤੇਰੇ ਕੋਲ ਵਕਾਲਤਨਾਮਾ ਉਹਦਾ? ਤੇਰੇ ਕੋਲ ਵਕਾਲਤਨਾਮਾ ਹੈ ਉਹਦਾ?
ਤੁਸੀਂ ਕਰਨ ਕੀ ਆਏ ਹੋ?
ਤੁਸੀਂ ਐਜੀਟੇਸ਼ਨ ਤੇ ਬੈਠੇ ਆ, ਇਹ ਆ ਕੇ ਕਹਿੰਦਾ, ਹੈਲੋ, ਕੀ ਗੱਲ ਹੈ? ਕਮਾਲ ਹੈ, ਇਹ ਐਟੀਟਿਊਡ ਹੈ।
जैसा तू ऐसा ही हो।
कैसे वो?
चौधरी है कोई?
कौन?
चौधरी है कोई?
ये चौधरी है? हैं? चौधरी अपने पास कमाल हो गई, बदमाशी है यार।
तुम ज्यादा पढ़े लिखे हो क्या? तुम ज्यादा पढ़े लिखे हो? सारी जत्थेबंदियां बुला रहे हैं।
ਹੋਈ ਆ। ਇਹ ਬਾਈ ਜੀ ਕੋਈ ਰੇਪਿਸਟ ਆ?
ਇੱਕ ਵਾਰੀ ਕੋਈ ਪੱਗ ਲਾਵੇ ਹੱਥ।
ਵਰਦੀ ਤਾਰ ਕੇ ਆਓ ਨਾ।
ਵਰਦੀ ਤਾਰ ਕੇ ਆਓ। ਮਾਰਨਾ ਪਗੜੀ
ਨਹੀਂ, ਨਹੀਂ, ਧੱਕਾ ਨਹੀਂ।
उसने पगड़ी क्यों उतारी भाई? पगड़ी ऐसे मिल गई क्या? भाग भाग कर रहा।
तू धमका रहा इसको?
हम कहाँ धमका रहे हैं?
और धमका, चढ़ गए इसके ऊपर सारे। ये कल्ला तुम 50।
ਸੋਸ਼ਲ ਮੀਡੀਆ ਦੇ ਉੱਤੇ ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਇਹ ਇਲਜ਼ਾਮ ਲਗਾ ਰਿਹਾ ਹੈ ਕਿ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਨੇ ਮੇਰੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਹੈ, ਦਸਤਾਰ ਦੀ ਬੇਅਦਬੀ ਕੀਤੀ ਹੈ, ਦੂਜੇ ਪਾਸੇ ਕੇਸਾਂ ਦੇ ਵਿੱਚ ਥੁੱਕਿਆ ਗਿਆ। ਇਸ ਤਰੀਕੇ ਦੇ ਇਲਜ਼ਾਮ ਲਗਾਏ ਗਏ ਨੇ। ਕੱਲ੍ਹ ਕੁਝ ਸਿੱਖ ਜਥੇਬੰਦੀਆਂ ਨਾਲ ਹੋ ਕੇ ਸੈਕਟਰ 17 ਚੰਡੀਗੜ੍ਹ ਦੇ ਵਿੱਚ ਐਪਲੀਕੇਸ਼ਨ ਦੇਣ ਆਏ ਸੀ ਕਿ ਉਸ ਪੁਲਿਸ ਮੁਲਾਜ਼ਮ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤਾਂ ਇਸੇ ਨੂੰ ਲੈ ਕੇ ਦੱਸ ਦਿੰਦੇ, ਸੈਕਟਰ 17 ਦੇ ਬਾਹਰ ਹੀ ਅਸੀਂ ਖੜ੍ਹੇ ਹਾਂ। ਤਾਂ ਮੌਕੇ ਤੁਸੀਂ ਦੇਖੋ, SHO Rohit Kumar ਤੇ ਹੋਰ ਵੀ ਪੁਲਿਸ ਮੁਲਾਜ਼ਮ ਖੜ੍ਹੇ ਨੇ। ਬਾਹਰ ਜਿਹੜਾ ਸਿੱਖ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ। ਇਹ ਤੋਂ ਪੂਰਾ ਮਾਮਲਾ ਹੈ ਕੀ ਹੈ, ਕਿੱਥੋਂ ਮਾਮਲਾ ਭਖਿਆ ਹੈ, ਪੁਰਾਣੀ ਰੰਜਿਸ਼ ਹੈ ਜਾਂ ਫਿਰ ਮੌਕੇ ਤੇ ਕੀ ਗੱਲਬਾਤ ਹੋਈ ਸੀ, ਇਸ ਨੂੰ ਲੈ ਕੇ।
ਤੁਹਾਡੇ ਇੱਕ ਸਿੱਖ ਬੰਦੇ ਨਾਲ ਐਡਾ ਧੱਕਾ ਹੋਇਆ ਹੋਵੇ, ਅਤਿਆਚਾਰ, ਇਹ ਉਗਰਵਾਦੀ ਆ ਜਿਹਨੂੰ ਤੁਸੀਂ ਫੜ ਕੇ ਲੈ ਕੇ ਚੱਲੇ, ਰੇਪਿਸਟ ਹੈ ਇਹ?
ਮੈਂ ਛਡਵਾਇਆ ਭਰਾਵਾ।
ਤੇ ਬਾਈ ਜੀ ਨੇ ਛਡਵਾਇਆ,
ਤੁਸੀਂ ਉਹਨਾਂ ਦੀ ਪੈਰਵੀ ਕਰ ਰਹੇ ਆ।
ਪਰ ਤੁਸੀਂ ਇਹ ਕੀ ਬਾਈ ਜੀ ਗੱਲ ਹੋਈ?
ਬਹਿ ਕੇ ਗੱਲ ਹੁੰਦੀ ਹੈ।
ਬਾਈ ਜੀ, ਐਡੀ ਬਹਿ ਕੇ ਕਿਹੜੀ ਗੱਲ ਹੁੰਦੀ ਆ? ਇਹ ਬਾਕੀ ਆ, ਗੱਲ ਹੁੰਦੀ ਇਹ ਕੀ ਗੱਲ ਬਣੀ?
ਕੀ ਮਤਲਬ ਹੈ ਤੇਰਾ? You are advocate?
Sir.
ਹਾਂ ਹਾਂ।
ਇਹਨੇ ਤੈਨੂੰ ਹਾਇਰ ਕੀਤਾ?
ਕਿਹਨੇ?
ਇਹਨੇ ਤੈਨੂੰ ਹਾਇਰ ਕੀਤਾ?
ਕਿਹਨੇ?
ਇਹ ਸੁਰਿੰਦਰ ਦੇ ਮੁੰਡੇ ਨੇ।
ਮੈਂ ਜਿਹੜਾ ਇਹ ਮੁੰਡਾ
ਕੋਈ ਹੈ ਤੇਰੇ ਕੋਲ ਵਕਾਲਤਨਾਮਾ ਉਹਦਾ? ਤੇਰੇ ਕੋਲ ਵਕਾਲਤਨਾਮਾ ਹੈ ਉਹਦਾ?
ਤੁਸੀਂ ਕਰਨ ਕੀ ਆਏ ਹੋ? ਤੁਸੀਂ ਕਰਨ ਕੀ ਆਏ ਹੋ ਫਿਰ?
ਕੀ?
ਤੁਹਾਨੂੰ ਕਿਹਨੇ ਬੁਲਾਇਆ? ਤੁਹਾਡਾ ਕੰਮ ਕੀ ਹੈ?
ਨਹੀਂ, ਤੁਹਾਡੇ ਕੋਲ ਵਕਾਲਤਨਾਮਾ ਹੈ ਉਹਦਾ? ਬ੍ਰਦਰ, ਮੇਰੇ ਪਾਸ ਨਹੀਂ ਹੈ, ਮੈਂ ਤਾਂ ਨਹੀਂ ਕਿਹਾ ਐਡਵੋਕੇਟ।
ਇੱਕ ਮਿੰਟ, ਇੱਕ ਮਿੰਟ।
ਮੈਂ ਕਦੋਂ ਕਿਹਾ ਇਹਨੂੰ ਬੁਲਾਇਆ ਕਿਹਨੇ? ਨਹੀਂ, ਇਹਨੂੰ ਕਿਹਨੇ ਬੁਲਾਇਆ? ਇਹਨੂੰ ਬੁਲਾਇਆ ਉਹਨਾਂ ਨੇ?
ਤੂੰ ਬੁਲਾਇਆ?
ਹਾਂ, ਬੁਲਾਇਆ ਸੀ। ਐਜੀਟੇਸ਼ਨ ਦੀ ਗੱਲ ਹੋ ਗਈ। ਬੁਲਾਇਆ ਹੈ। ਇਹਨੇ ਕੋਈ ਐਡਵੋਕੇਟ ਹੈ?
ਆਰਾਮ ਨਾਲ ਗੱਲ ਕਰੀ। ਬਾਈ,
ਉਹ ਤਾਂ ਕੰਮ ਹੋ ਗਿਆ, ਕੀ ਫਾਇਦਾ, ਕੀ ਫਾਇਦਾ? ਆਰਾਮ ਨਾਲ ਗੱਲ ਕਰੋ।
ਇਹ ਕੀ ਬਾਈ ਜੀ ਗੱਲ ਹੋਈ? ਬਾਈ ਜੀ, ਬੰਦੇ ਤੜਫੇ ਪਏ ਨੇ।
ਮੇਰੀ ਬਾਤ ਸੁਣੋ ਜੀ।
ਹੱਡ ਬੀਤੀ।
ਆਪਾਂ ਆਪਣੇ ਐਜੀਟੇਸ਼ਨ ਤੇ ਬੈਠੇ ਆ, ਇਹ ਆ ਕੇ ਕਹਿੰਦਾ, ਹੈਲੋ, ਕੀ ਗੱਲ ਹੈ? ਕਮਾਲ ਹੈ, ਇਹ ਐਟੀਟਿਊਡ ਹੈ।
अरे, जैसा तू ऐसा ही हो।
कैसे वो?
चौधरी है कोई?
कौन?
चौधरी है कोई?
ये चौधरी है? हैं? चौधरी अपने पास कमाल हो गई, बदमाशी है यार।
आज में थूक फेंका है।
क्या बड़ा सियाने।
तूने देखा? देखा।
तुम ज्यादा पढ़े लिखे हो क्या? तुम ज्यादा पढ़े लिखे हो? सारी जत्थेबंदियां बुला रहे हैं।
ਤਸ਼ੱਦਦ ਹੋਈ ਆ, ਇਹ ਬਾਈ ਜੀ ਕੋਈ ਰੇਪਿਸਟ ਆ? ਇਹ ਕੋਈ ਰੇਪਿਸਟ ਹੈਗਾ? ਇਹ ਕੋਈ ਉਗਰਵਾਦੀ ਹੈ ਬਾਈ ਜੀ? ਅਸੀਂ ਇਨਸਾਫ ਮੰਗਦੇ ਪਏ ਆ।
तू गवाह है।
ਤੇ ਬਾਈ ਜੀ, ਜਿਹੜਾ ਧੱਕਾ ਹੋਇਆ ਅਗਲੇ, ਬਾਈ ਜੀ, ਇਹ ਗਲਤ ਹੋਇਆ।
ਜਾਂਚ ਹੋ ਜਾਏਗੀ।
ਨਹੀਂ, ਫਿਰ ਬਾਈ ਜੀ, ਜਾਂਚ ਵਾਲੀ ਗੱਲ ਤਾਂ ਬਾਈ ਜੀ ਇਮੀਡੀਏਟ ਹੁੰਦੀ ਆ,
ਹੋ ਜਾਏਗੀ ਜਾਂਚ।
ਹੁਣ ਤਾਂ ਬਾਈ ਜੀ ਬਾਹਰ ਖੜੇ ਆ, ਸਾਨੂੰ ਬਾਹਰ ਬੈਠੇ ਵੀ ਦਬਕੇ ਮਾਰੋਗੇ? ਇਹ ਕਿਹੋ ਜਿਹੀ ਗੱਲ ਬਣੀ?
ਸਾਡੀ ਪੱਗ ਤਾਰ, ਇੱਕ ਵਾਰੀ ਕੋਈ ਪੱਗ ਲਾਵੇ, ਵਰਦੀ ਤਾਰ ਕੇ
ਪਗੜੀ ਤਾਰੀ ਆ।
ਨਹੀਂ, ਧੱਕਾ ਨਹੀਂ।
ਹਾਏ ਕਮਾਲ ਨੇ ਪਗੜੀ ਤਾਰੀ ਆ।
ਨਹੀਂ, ਧੱਕਾ ਨਹੀਂ ਬਾਈ, ਨਾ ਨਾ, ਐ ਨਹੀਂ।
ਧਮਕੀ
कौन है? वर्दी तार के धमकी।
ਤੁਹਾਨੂੰ ਤਾਂ ਸਾਡੇ ਵਾਲੇ ਪਾਸੇ ਆ ਕੇ ਖੜਨਾ ਚਾਹੀਦਾ ਯਾਰ।
कौन?
ਸਾਨੂੰ ਤਾਂ ਫੇਰ ਉਹੀ ਗੱਲ ਬਾਈ।
ਬੱਚਿਆਂ ਦੀ ਗੱਲ ਕਰ, ਛੱਡੋ ਯਾਰ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮਾਹੌਲ ਭਖਿਆ ਹੈ, ਇਹ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਦਿਖਾ ਰਿਹਾ, ਚੰਡੀਗੜ੍ਹ ਸੈਕਟਰ 17 ਸਾਹਮਣੇ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮਾਹੌਲ ਭਖਿਆ ਹੈ, ਜਿਸ ਨੂੰ ਲੈ ਕੇ ਤਸਵੀਰ ਦੇਖੋ, SHO ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਰੋਹਿਤ ਕੁਮਾਰ ਤੇ ਨਾਲ ਜਿਹੜੇ ਤੁਸੀਂ ਦੇਖ ਸਕਦੇ ਹੋ।
ना वो गलत है, वो कहो ना गलत है वो।
कोई अंतर नहीं है ना आशीष में ना तेरे में, ठीक है?
उसने पगड़ी क्यों उतारी भाई?
मेरा रिश्तेदार है वो।
पगड़ी ऐसे मिल गई क्या? पगड़ी ऐसे मिल गई?
ਸ਼ਾਂਤ ਹੋਵੋ, ਸ਼ਾਂਤ ਹੋਵੋ, ਸ਼ਾਂਤ ਹੋਵੋ, ਸ਼ਾਂਤ ਹੋਵੋ, ਕੁਝ ਨਹੀਂ ਹੋਇਆ।
ਰੋਹਿਤ ਕੁਮਾਰ ਇਹਦੀ ਕਰ ਲੈ ਪਹਿਲਾਂ ਆਪਾਂ ਉਹਨਾਂ ਕੰਪਰੋਮਾਈਜ਼ ਕਰ
कौन धमका रहा? कौन धमका रहा?
हाँ जी, यो धमका रहा मैं यो भाग भाग कर रहा।
इसको। तू धमका रहा इसको?
हम कहाँ धमका रहे हैं?
और धमका, चढ़ गए इसके ऊपर सारे। ये कल्ला तुम 50।
अच्छा।
और
ऐसे तो बात है यार, कमाल।
ये कल्ला तुम 50 चढ़ गए इसके ऊपर सारे।
बातें करा भाई।
और
ਸਰ, ਕੀ ਗੱਲਬਾਤ ਹੋਈ ਹੈ? ਕੀ ਮਾਮਲਾ ਕੀ ਹੈ ਜੀ? ਮਾਮਲਾ ਕੀ ਹੈ? ਕੀ ਗੱਲਬਾਤ?
जांच चल रही है, तो शिकायत दी है उसका। बिना वजह मुद्दा बना रहे हैं, ये समाज में जहर घोल रहे हैं ये।
ਸਰ, ਕੋਈ ਹੋਈ ਸੀ ਕੁੱਟਮਾਰ ਇਸ ਤਰੀਕੇ ਦੀ? ਜਿਹੜੇ ASI ਦੇ ਇਲਜ਼ਾਮ ਲੱਗੇ, ਕੁੱਟਮਾਰ ਹੋਈ ਹੈ ਜੀ ਕੋਈ?
अभी ऐसा कुछ नहीं है, उसका जांच का विषय है तो।
ਕੋਈ CCTV ਕੈਮਰੇ?
ये तो जांच का, CCTV footage कोई नहीं है।
ਕਰੰਟ ਲਾਇਆ ਗਿਆ ਅੰਦਰ ਬੁਲਾ ASI ਨੂੰ ਲਾਈਨ ਹਾਜ਼ਰ ਕਰਿਆ ਕਿਸੇ ਨੂੰ?
ना ना, ऐसा कुछ नहीं है। अभी ऐसा कुछ भी नहीं है। ये जानबूझ के ये माहौल खराब करने वाले लोग हैं, ये असामाजिक लोग हैं ये।
ਨਹੀਂ ਕੁੱਟੇਗਾ ਕੱਲ?
ना ना, ऐसा कुछ नहीं।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ SHO Rohit Kumar, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਐਦਾਂ ਦਾ ਕੁਝ ਨਹੀਂ ਹੋਇਆ, ਇਲਜ਼ਾਮਾਂ ਨੂੰ ਨਕਾਰਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਮਾਹੌਲ ਭਖਿਆ ਹੈ। ਇਹ ਤਸਵੀਰਾਂ ਤੁਹਾਨੂੰ ਸੈਕਟਰ 17 ਚੰਡੀਗੜ੍ਹ ਦਿਖਾ ਰਹੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਦੇ ਨਜ਼ਦੀਕ ਜਿਹੜਾ ਤੁਸੀਂ ਦੇਖੋ ਕਿ ਪੁਲਿਸ ਸਟੇਸ਼ਨ ਹੈ, ਉਸ ਮੌਕੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਕੀ ਗਲਤ ਬੋਲਤਾ? ਇਹ ਕੱਲ ਦਾ ਪੁਲਿਸ ਵਾਲਿਆਂ ਦੀ ਪੈਰਵਾਈ ਕਰਨ ਤੇ ਲੱਗਾ ਉਹਨੂੰ, ਉਹ ਮੁੰਡੇ ਨੂੰ ਡਰਾ ਰਹੇ ਨੇ, ਧਮਕਾ ਰਹੇ ਨੇ ਵੀ ਇਹਨਾਂ ਨੇ ਪਿੱਛੇ ਹੋ ਜਾਣਾ, ਤੇਰੇ ਤੇ ਤੂੰ ਸਾਰੀ ਉਮਰ ਚੱਲਣਾ। ਉਹ ਮੁੰਡੇ ਨੂੰ ਡਰਾ ਧਮਕਾ ਰਹੇ ਨੇ। ਇਹ ਕੱਲ ਦੇ ਉਹਨਾਂ ਦੇ ਲੱਗੇ ਹੋਏ ਨੇ। ਤੇ ਜੇ ਆਪਾਂ ਨੂੰ ਇਹਨੂੰ ਕਹਿਤਾ, ਵੀਰ ਜੀ ਤੁਸੀਂ ਪੱਗ ਦੀ ਲਾਜ ਰੱਖ ਲਓ, ਕੀ ਗਲਤ ਕਹਿਤਾ ਮੈਂ ਇਹਨਾਂ ਨੂੰ? ਮੈਂ ਉਰੇ ਕੋਈ ਰਾਜਨੀਤੀ ਨਹੀਂ ਕਰ ਰਿਹਾ ਜਿਵੇਂ ਇਹ ਸੋਚਦੇ ਪਏ ਨੇ। ਮੇਰੇ ਇੱਥੇ ਕੋਈ ਪਾਰਟੀ ਦਾ ਬੰਦਾ ਨਹੀਂ ਖੜਾ, ਮੈਂ ਪੱਗ ਲਈ ਖੜਾ। ਗੁਰੂ ਸਾਹਿਬ ਨੇ ਦਾਤ ਬਖਸ਼ੀ ਏ, ਸਿੱਖੀ ਸਾਨੂੰ ਐ ਨਹੀਂ ਮਿਲੀ। ਗੁਰੂ ਸਾਹਿਬ ਨੇ ਸਰਬੰਸ ਵਾਰਤਾ, ਪਿਤਾ ਵਾਰਤਾ, ਬੱਚੇ ਵਾਰਤੇ, ਮਾਂ ਵਾਰਤੀ।
ਪਰ ਪੁਲਿਸ ਅਫਸਰ ਹੁਣੇ ਕਹਿ ਕੇ ਗਏ ਗੈਰ ਸਮਾਜੀ ਤੱਤ ਹੈ, ਕੋਈ ਅਜਿਹੀ ਕੋਈ ਗੱਲਬਾਤ
ਵੀ ਨਹੀਂ ਹੈ ਤੇ ਅਗਰ ਨਹੀਂ ਕੁੱਟਮਾਰ ਹੋਈ ਤੇ ਫਿਰ ਮੈਡੀਕਲ ਬੋਲਦਾ ਪਿਆ ਉਹਨਾਂ ਦਾ ਮੈਡੀਕਲ। ਇਹ ਕੈਮਰੇ ਚੈੱਕ ਕਰਾਓ।
ਅੰਦਰ ਕੈਮਰੇ ਲੱਗੇ ਆ, ਮੁੰਡਾ ਬਾਹਰ ਆ, ਪੱਗ ਤੋਂ ਬਗੈਰ ਸੀਗਾ ਉਹ।
ਇੱਥੇ ਪ੍ਰੀਜ਼ਰਵੇਸ਼ਨ ਇਹਨਾਂ ਦੇ ਕੈਮਰੇ ਪ੍ਰੀਜ਼ਰਵ ਕਰਾਓ। ਇਹਨਾਂ ਨੇ ਆਪਣੇ ਮੁਲਾਜ਼ਮ ਨੂੰ ਬਚਾਉਣਾ ਹੈ, ਇਹ ਆਪਣੇ ਮੁਲਾਜ਼ਮ ਨੂੰ ਬਚਾਉਣ ਤੇ ਲੱਗੇ ਨੇ।
ਉਹਦੇ ਚ ਕੈਮਰੇ ਨਹੀਂ ਸਿਰਫ ਲੱਗੇ, ਉਹ ਬੰਦਾ ਉੱਥੇ ਲੈ ਕੇ ਤਾਂ ਗਿਆ, ਉਹਨੂੰ ਪਤਾ ਇੱਥੇ ਕੈਮਰੇ ਲੱਗੇ, ਕੋਈ ਐਵੀਡੈਂਸ ਨਹੀਂ ਹੋਣਾ, ਪਰ ਬੰਦਾ ਜਿੱਥੋਂ ਲੈ ਕੇ ਗਿਆ ਸਾਰੇ ਆਪਣਾ ਕੈਮਰੇ ਲੱਗੇ ਨੇ ਉੱਥੇ, ਕਢਾਓ ਫੁਟੇਜ, ਕਢਾਓ ਦੀਆਂ।
ਇਹ ਘੱਲੂਘਾਰਾ ਜਾਂ ਕੀ ਹੈ?
ਵਕੀਲ ਸਾਹਿਬ, ਤੁਸੀਂ ਕਹਿਣਾ ਚਾਹੋਗੇ ਕੁਝ? ਵਕੀਲ ਸਾਹਿਬ, ਕੀ ਗੱਲਬਾਤ ਹੋਈ? ਗੱਲ
ਮੈਂ ਰਾਬਤਾ ਕਰਕੇ ਨਹੀਂ ਆਇਆ, ਮੈਂ ਬਾਹਰੋਂ ਆਇਆ। ਇਸ ਮੁੰਡੇ ਦੇ ਨਾਲ ਜੋ ਗੱਲ ਹੋਈ ਸੀਗੀ, ਇਹ ਬੱਚਾ ਬਿਲਕੁਲ ਗੱਲ ਨੂੰ ਹੁਣ ਐਕਸਟਰਾ ਆਰਡੀਨਰੀ ਵਧਾਇਆ ਜਾ ਰਿਹਾ ਹੋਇਆ। ਥੱਪੜ ਥੁੱਪੜ ਜ਼ਰੂਰ ਵੱਜਿਆ, ਪਰ ਮੈਂ ਤਾਂ ਆਇਆ, ਇਸ ਹੱਕ ਨਾਲ ਆਇਆ ਕਿਉਂਕਿ ਮੈਂ ਹੀ ਇਹਨੂੰ ਕੱਢ ਕੇ ਲੈ ਕੇ ਆਇਆ ਸੀਗਾ। ਮੈਂ ਇੱਕ ਮਿੰਟ, ਇੱਕ ਮਿੰਟ, ਮੈਂ ਰਾਤ ਕੇਸ ਦੀ ਗੱਲ ਜੋ ਗੱਲ ਬਾਅਦ ਦੀ ਹੈ, ਜੋ ਗੱਲ ਮੈਂ ਦੇਖੀ ਹੈ, ਮੈਂ ਮੁੰਡਾ ਬਿਲਕੁਲ ਸਹੀ ਸਲਾਮਤ ਲੈ ਕੇ ਆਇਆ।
ਕੇਸਾਂ ਦੇ ਵਿੱਚ
ਕੱਢ ਕੇ ਲੈ ਕੇ ਆਇਆ, ਫਿਰ ਕੀ ਕੀ ਤਸ਼ੱਦਦ ਹੋ ਰਹੀ ਸੀ ਨਾ ਬਾਈ ਜੀ?
ਅਰੇ ਕੱਢ ਕੇ ਮੀਨਸ ਵੀ ਥਾਣੇ ਚੋਂ ਬਾਹਰ ਲੈ ਕੇ ਆਇਆ ਮੈਂ।
ਬਾਈ ਜੀ, ਇਹ ਇਨਸਾਫ ਦਾ ਮੰਦਰ ਹੈ ਜੇ ਇਹ ਘੱਲੂਘਾਰਾ?
इससे बोलो, इससे बुलवा लो, जितनी मर्जी बुलवाओ। ये कौन ठेकेदार होने सबके ये?
ਲੈ ਤੁਸੀਂ ਸਾਡੇ ਭਰਾ ਦੀ ਪੱਗ ਲਾਓਗੇ, ਠੇਕੇਦਾਰ?
ਬੋਲੇ।
ਕੀ ਬਾਤ ਹੈ! ਤੁਸੀਂ ਐ ਕਰੋ।
बोलेगा, वो बोलेगा।
ਉਹਨੇ ਤਾਂ ਸ਼ਰੇਆਮ ਕਿਹਾ ਮੈਨੂੰ ਚਾਰ ਪੁਲਿਸ ਵਾਲਿਆਂ ਨੇ ਕੁੱਟਿਆ। ਉਹਦੀ ਵੀਡੀਓ ਦੇਖ ਕੇ ਅਸੀਂ ਆ ਰਹੇ ਹਾਂ।
ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਇਹ ਕਿਹੜਾ ਠੇਕੇਦਾਰ ਲੱਗੇ ਨੇ, SHO ਵੱਲੋਂ ਇਸ ਤਰੀਕੇ ਨਾਲ ਬੋਲਿਆ ਗਿਆ।
इस पे चढ़ेंगे, ले जाओ आप। हमने क्या बोले इनको बताओ, आप बताओ ना, आप बताओ हमने क्या बोला। ब्रदर, मेरी बात सुनिए। मैंने सर, मैंने यही नहीं, जब मैं ठेकेदार नहीं हूँ, आप भी ठेकेदार नहीं हो।
मेरे पास
हमने इनसे यही पूछा, सर, आप you are the appointed by this person?
ਹਾਂ।
ਲਿਆਓ ਐਫ ਇਦਾਂ ਕਰੋ, ਉਹਦਾ ਵਕਾਲਤਨਾਮਾ ਦਿਖਾ ਦਿਓ, ਸਾਈਨ ਕੀਤਾ ਹੋਇਆ।
ਸਾਰਾ ਕੁਝ ਦਿਖਾਉਂਦੇ।
ਬ੍ਰਦਰ, ਮੇਰੀ ਗੱਲ ਸੁਣੋ।
ਤੁਹਾਨੂੰ ਮੈਂ ਜਿੱਦ ਨਾ ਕਰੋ।
You are law graduate. ਤੁਸੀਂ ਲਾ ਗ੍ਰੈਜੂਏਟ, ਉਹਦਾ ਵਕਾਲਤਨਾਮਾ ਦਿਖਾ ਦਿਓ।
ਨਾਲ ਕੋਈ ਗੱਲ ਮੈਂ ਬੋਲ ਮੈਂ ਤੁਹਾਨੂੰ ਦੇਖੋ, ਦੇਖੋ, ਜਿਹੜੀ ਕੋਈ ਮਾੜੀ ਮੋਟੀ ਬਹਿਸ ਬਸਾਈ ਹੋਈ ਇਹਨਾਂ ਦੀ, ਮੈਨੂੰ ਜਿੱਦਾਂ ਹੀ
ਨਹੀਂ, ਮੈਂ ਵੈਸੇ ਸ਼ਾਂਤੀ ਨਾਲ ਬੋਲ ਦੇਣਾ। ਕਮਾਲ ਦੀ ਗੱਲ ਹੈ।
ਕਰਦੇ ਆ, ਕਹਿੰਦੇ ਪਰਮਿਸ਼ਨ ਹੈ ਧਰਨੇ ਦੀ, ਇਹ ਕਹਿੰਦੇ।
ਕਾਹਦੀ ਪਰਮਿਸ਼ਨ ਧਰਨੇ ਦੀ? ਲੈ ਜਾਓ ਸਾਨੂੰ, ਚੱਕ ਲਓ, ਚੱਕ ਲਓ, 144 ਚ ਚੱਕ ਲੋਗੇ ਨਾ।
ये अराजकता है, इसे अराजकता।
ਕੋਈ ਅਰਾਜਕਤਾ ਨਹੀਂ ਸਰ, ਸਾਰੇ ਇੰਟੀਮੇਸ਼ਨ ਦੇ ਕੇ ਤੁਹਾਨੂੰ ਧਰਨਾ ਲਾਇਆ, ਇੰਟੀਮੇਸ਼ਨ ਦੇ ਕੇ ਬਾਈ ਵੀਡੀਓ। ਸੁਣੋ, ਸਾਰਿਆਂ ਨੇ ਨਾ ਇੰਟੀਮੇਸ਼ਨ ਦੇ ਕੇ ਧਰਨਾ ਲਾਇਆ।
ਅਸੀਂ ਅੰਦਰ ਲੈ ਗਿਆ, ਮੁੰਡੇ ਨੂੰ ਕੁੱਟਿਆ ਗਿਆ।
सरदार जी, मुझे ना समझा।
ਨਹੀਂ, ਸਮਝਾ ਥੋੜੀ ਰਹੇ ਹਾਂ, ਤੁਸੀਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ ਮੈਂ।
मैं बहुत समझदार हूँ।
ਅਸੀਂ ਵੀ ਸਮਝਦੇ ਨੇ ਸਰ, ਅਸੀਂ ਅਨਪੜ੍ਹ ਨਹੀਂ ਹੈਗੇ, ਅਸੀਂ ਪੜ੍ਹੇ ਲਿਖੇ ਹਾਂ।
ਭਾਈ ਸਾਹਿਬ, ਅਸੀਂ ਕਿੱਥੇ ਆਪਾਂ ਨਹੀਂ ਧਰਨਾ।
ਕੋਈ ਐਸੀ
ਇਹਦਾ ਬਹੁਤ ਵੱਡਾ
ਤੁਹਾਡੇ ਸਾਹਮਣੇ ਸੀ, ਸਾਹਮਣੇ ਹੋਇਆ?
ਤੁਹਾਡੇ ਸਾਹਮਣੇ ਥੱਪੜ ਮਾਰੇ ਨੇ, ਤੁਸੀਂ ਕਹਿ ਰਹੇ ਮੈਂ ਛਡਾਇਆ ਅੰਦਰੋਂ।
ਮੈਂ ਜਿਸ ਟਾਈਮ ਇਹ ਅੰਦਰ ਬੈਠਾ ਸੀਗਾ, ਇਹ ਕਿਸੇ ਸਿਲਸਿਲੇ 'ਚ ਆਇਆ ਸੀਗਾ, ਜਦਕਿ ਜਿਹੜੇ ਦਫ਼ਤਰ ਦੇ ਬੰਦਿਆਂ ਸੀ, ਉਹਨਾਂ ਬੰਦਿਆਂ ਦਾ ਇਹਦਾ ਕੋਈ ਤਅੱਲਕ ਹੀ ਨਹੀਂ ਸੀਗਾ। ਇਹਨਾਂ ਦੀ ਜਿਹੜੀ ਲੜਾਈ ਹੋਈ ਹੈ ਨਾ ਕਿਸੇ ਦੇ ਨਾਲ, ਉਹ ਬਾਹਰ ਹੋਈ ਹੈ। ਇਹ ਆਪ ਮੁੰਡਾ ਦੱਸੇ, ਉਰੇ ਆ।
सामाजिक तत्व FIR दिखा दो, कोई
ਮੈਂ ਤੈਨੂੰ ਹਰ ਥਾਂ ਤੋਂ ਕੱਢ ਕੇ ਲਿਆਂਦਾ, ਨਾਲ ਖੜਾ ਰਿਹਾ, ਰਾਤ 12 ਵਜੇ ਤੱਕ ਖੜਾ ਰਿਹਾ।
ਸਮਾਜਿਕ ਤੱਤਵ ਹੈ, ਉਹ ਬੰਦਾ ਕੋਣ ਹੈ?
ਇੱਧਰ ਸੁਣੋ, ਮੈਂ ਰਾਤ 12 ਵਜੇ ਤੱਕ ਤੇਰੇ ਨਾਲ ਖੜਾ ਰਿਹਾ, ਨਾਲ ਰਿਹਾ।
ਮੈਨੂੰ ਨਹੀਂ ਪਤਾ।
ਹੁਣ ਇੰਨਾ ਕੁ ਕਮਲ ਕੁੱਤੇ ਲੱਗ ਰਹੇ ਆ।
ਬਾਈ, ਮੈਨੂੰ ਜਿਹੜਾ ਲੈ ਕੇ ਆਇਆ ਮੇਰਾ ਦੋਸਤ ਸੀ ਜੋਬਨਪ੍ਰੀਤ, ਮੈਨੂੰ ਉਹਨੇ ਕੱਢਿਆ। ਓਨਾ ਚਿਰ ਮੈਂ ਉੱਥੇ ਹੀ ਬੈਠਾ ਰਿਹਾ ਜਿੰਨਾ ਚਿਰ ਉਹ ਨਹੀਂ ਆਏ ਜੀ। ਮੈਨੂੰ ਇਹਨਾਂ ਨੇ ਨਹੀਂ ਕੱਢਿਆ ਜਿੰਨਾ ਚਿਰ ਮੇਰਾ ਦੋਸਤ।
ਇਹ ਮਨਾ ਕਰ ਰਹੇ ਜੀ, ਬਿਲਕੁਲ ਤੁਹਾਡੇ ਸਾਹਮਣੇ ਹੀ ਮਨਾ ਕਰ ਰਹੇ। ਹੁਣ ਤੁਸੀਂ ਕਿਹਦੇ ਹੱਕ 'ਚ ਜਾਂ ਇਹਨਾਂ ਦੇ ਹੱਕ 'ਚ?
ਮੈਂ ਤਾਂ ਇਹ ਜਾਣਦਾ, ਇੰਨਾ ਜਾਣਦਾ ਕਿ ਗੱਲ ਐਡੀ ਨਹੀਂ ਹੈ, ਇਹਨੂੰ ਸਿਰਫ ਪੋਲੀਟੀਕਲ ਸਟੰਟ ਬਣਾਇਆ ਜਾ ਰਿਹਾ, ਪੋਲੀਟੀਕਲ ਸਟੰਟ ਬਣਾਇਆ ਜਾ ਰਿਹਾ, ਐਡੀ ਗੱਲ ਨਹੀਂ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮੈਂ ਵਕੀਲ ਸਾਹਿਬ, ਮੈਂ ਇਹ ਪੁੱਛ ਰਹੇ ਨੇ ਕਿ ਤੁਸੀਂ ਕਿਹੜੇ ਪਾਸੇ ਤੋਂ ਹਾਇਰ ਕੀਤੇ ਗਏ ਨੇ?
ਕਰਨ ਕੀ ਆਇਆ?
ਜਿਹਦੀ ਕੁੱਟਮਾਰ ਹੋਈ ਹੈ ਉਸਨੇ ਬੁਲਾਇਆ ਸੀ ਤੁਹਾਨੂੰ ਜਾਂ ਕਿਸ ਤਰੀਕੇ ਨਾਲ ਤੁਸੀਂ ਆਪਣੇ ਤੌਰ ਤੇ ਆ ਗਏ ਹਰਮਾਨ ਸਰ ਤੋਂ?
ਇਹ ਐਕਚੁਅਲੀ ਜਿਹੜੇ ਇਹਨਾਂ ਦੇ ਅੱਗੇ ਸੱਜਣ ਮਿੱਤਰ ਹੈਗੇ ਆ, ਉਹਨਾਂ ਨੇ ਮੈਨੂੰ ਭੇਜਿਆ ਸੀਗਾ।
ਅੱਛਾ ਜੀ, ਕਿਹੜਾ ਨਾਮ ਨੂਮ ਲੈ ਦਿਓ, ਉਹਨਾਂ ਨੂੰ ਪਤਾ ਲੱਗ ਜੇ।
ਹਾਂ, ਇਹ ਇਹਨਾਂ ਦਾ ਇੱਕ ਨੋਨ ਹੈਗਾ ਜਿਹੜੇ ਕਿਸੇ ਦੇ ਲਿੰਕ ਦੇ ਰਾਹੀਂ ਆਏ ਸੀਗੇ, ਪ੍ਰਸ਼ਾਂਤ ਹੈ ਮੁੰਡਾ।
ਅੱਛਾ ਜੀ।
ਇੱਕ ਵਿਕਰਮ ਹੈਗਾ। ਉਹ ਮੇਰੇ ਕੋਲ ਤੇ ਕਾਲਾਂ ਵੀ ਹੈਗੀਆਂ ਨੇ, ਮੇਰੇ ਕੋਲ ਤੇ ਡਿਟੇਲ ਆ ਸਾਰੀ। ਉਹਨਾਂ ਨੇ ਭੇਜਿਆ ਕਿ ਭਰਾਵਾ ਸਾਡਾ ਮੁੰਡਾ ਇਹ, ਉਹਨਾਂ ਫੜ ਕੇ ਬਿਠਾਇਆ। ਜਦੋਂ ਨੂੰ ਮੈਂ ਗਿਆ, ਮੈਂ ਦੇਖਿਆ, ਮੈਂ ਕਿਹਾ ਵੀ ਇਹਨੂੰ ਛੱਡ ਦਿਓ। ਜਦੋਂ ਅਸੀਂ ਕਿਸੇ ਨੂੰ ਛਡਵਾ ਕੇ ਲੈ ਕੇ ਆਉਂਦੇ ਆ, ਕਿਸੇ ਜ਼ਿੰਮੇਵਾਰੀ ਤੋਂ ਕੋਈ ਬੰਦਾ ਆਂਦਾ ਹੈਗਾ, ਉਸ ਤੋਂ ਬਾਅਦ ਬੰਦੇ ਦੀ ਜ਼ਿੰਮੇਵਾਰੀ ਨਜਾਇਜ਼ ਹੀ ਫਿਕਸ ਹੋ ਜਾਂਦੀ ਕਿ ਭਰਾਵਾ ਤੇਰੇ ਮੂੰਹ ਨੂੰ ਛੱਡਿਆ ਸੀਗਾ, ਹੁਣ ਤੂੰ ਸਾਡੇ ਗਲ ਕੀ ਕਾਟੋ ਕਲੇਸ਼ ਪਾਈ ਹੈ। ਇਹ ਜ਼ਿਆਦਾ ਵਧੀਆ ਹੁੰਦਾ ਕਿ ਉਹ ਹੋਰ ਕੋਈ ਨੁਕਸਾਨ ਹੁੰਦਾ ਤੇ ਉਹ ਤੋਂ ਪਹਿਲਾਂ ਮੈਂ ਕੁਝ ਵੀ ਨੁਕਸਾਨ ਹੋਣ ਤੋਂ ਪਹਿਲਾਂ ਬੰਦਾ ਰੈਸਕਿਊ ਕਰਕੇ ਬਾਹਰ ਤੋਰਤਾ। ਇਹ ਨੌਨਸੈਂਸ ਆ, ਜਾਣਬੁੱਝ ਕੇ ਮੁੱਦਾ ਭੜਕਾਇਆ ਜਾ ਰਿਹਾ। ਐਸੀ ਕੋਈ ਗੱਲ ਨਹੀਂ ਹੋਈ ਹੈ, ਮੈਂ ਮੌਕੇ ਦਾ ਗਵਾਹ ਹੈਗਾ। ਜਿਸ ਗੱਲ ਦੀ ਜੋ ਚਾਹੇ ਕੈਮਰੇ ਜਿੰਨਾ ਇਹ ਰੌਲਾ ਪਾਉਂਦੇ, ਵੀਡੀਓਗ੍ਰਾਫੀ, ਮੇਰੀ ਵੀਡੀਓਗ੍ਰਾਫੀ ਦੇਖੋ, ਮੈਂ ਖੜਾ। ਇਸ ਮੁੰਡੇ ਨੂੰ ਮੈਂ ਪਿਆਰ ਦੇ ਨਾਲ ਦੇਖਿਆ, ਉਸ ਤੱਕ ਇਹਨੂੰ ਕੱਖ ਨਹੀਂ ਸੀ ਹੋਇਆ ਹੋਇਆ, ਇਹ ਬੈਠਾ ਹੋਇਆ ਸੀਗਾ। ਮੇਰੇ ਕਹੇ ਦੇ ਉੱਤੇ ਕਿ ਮੈਂ ਕਿਹਾ ਵੀ ਇਹਨੂੰ ਕੀ ਗੱਲ ਹੈ, ਕਹਿੰਦੇ ਇਹ ਨਾ ਅਨਆਇਡੈਂਟੀਫਾਈਡ ਬੰਦਾ ਹੈ, ਜਿਹੜਾ ਥਾਣੇ ਦੇ ਵਿੱਚ ਬਿਨਾਂ ਕਿਸੇ ਰੀਜ਼ਨ ਦੇ ਘੁੰਮਦਾ ਪਿਆ। ਹੁਣ ਥਾਣੇ ਕੋਈ ਕਿਸੇ ਨਾਨਕੇ ਨਹੀਂ ਹੈਗੇ। ਜੇ ਕੰਮ ਹੈਗਾ ਤਾਂ ਜਾਓ, ਜੇ ਥਾਣੇ ਤੁਹਾਡਾ ਕੰਮ ਹੀ ਨਹੀਂ ਹੈਗਾ ਤੁਸੀਂ ਕੀ ਕਰਨ ਆਏ ਆ?
ਉਹ ਕਹਿੰਦਾ ਕਿਸੇ ਦੇ ਫੈਸਲੇ 'ਚ ਆਇਆ ਹੋਇਆ ਸੀ ਮੈਂ।
ਉਹਦੇ ਕੋਲ ਪਾਵਰ ਅਟਾਰਨੀ ਸੀਗੀ ਫੈਸਲੇ ਚ ਆਉਣ ਦੀ, ਉਹਦੇ ਕੋਲ ਪਾਵਰ ਅਟਾਰਨੀ ਸੀਗੀ ਫੈਸਲੇ ਚ, ਉਹ ਤਾਂ ਵਕੀਲ ਵੀ ਨਹੀਂ ਹੈਗਾ। ਮੈਂ ਤਾਂ ਫੇਰ ਭਲਾ ਮਾਨਸ ਉਸ ਬੰਦੇ ਨੂੰ ਛਡਵਾਇਆ। ਹੁਣ ਇਸ ਗੱਲ ਨੂੰ ਜਿੰਨਾ ਮਰਜ਼ੀ ਮੈਨੂਪੂਲੇਟ ਕਰੀ ਜਾਣ।
ਇੱਕ ਅੱਛਾ, ਦਸਤਾਰ ਤੁਹਾਡੀ ਵੀ ਹੈ, ਉਹ ਨੌਜਵਾਨ ਨੇ ਵੀ ਕਿਹਾ ਕਿ ਦੇਖੋ ਇੰਨਾ ਵੱਡਾ ਇਲਜ਼ਾਮ ਤਾਂ ਕੋਈ ਆਪ ਲਾ ਨਹੀਂ ਸਕਦਾ ਕਿ ਮੇਰੀ ਦਸਤਾਰ ਥੁੱਕਿਆ ਗਿਆ, ਕਿ ਮੇਰੇ ਕੇਸਾਂ ਥੁੱਕਿਆ ਗਿਆ, ਪਰ ਕੁਛ ਨਾ ਕੁਛ ਤਾਂ ਹੋਇਆ ਹੋਏਗਾ।
ਕੋਈ ਹਰੇਕ ਗੱਲ ਦੇ ਵਿੱਚ ਕੋਈ ਨਾ ਕੋਈ ਇੱਕ ਨਾ ਇੱਕ ਸਾਈਡ ਇਫੈਕਟ ਰਹਿੰਦਾ ਹੀ ਰਹਿੰਦਾ ਹੈ।
ਬਿਲਕੁਲ।
ਕੋਈ ਥੋੜੀ ਗੱਲ, ਥੋੜੀ ਚੁੰਡੀ ਵੱਢੀ, ਤੁਸੀਂ ਜ਼ਿਆਦਾ ਵੀ ਕਹਿ ਸਕਦੇ ਆ, ਤੁਸੀਂ ਮੁੱਕਾ ਵੀ ਕਹਿ ਸਕਦੇ ਆ।
ਪਿਛਲੀ ਲੜਾਈ ਦਾ ਰੰਜਿਸ਼ ਤਾਂ ਨਹੀਂ ਕੱਢੀ ਸੀ ਤੇ 15 ਸੈਕਟਰ ਕਹਿ ਰਹੇ ਨੇ ਕਿ ਰੰਜਿਸ਼?
ਇਹ ਇਸ ਮੁੰਡੇ ਨੂੰ ਪਤਾ ਹੋਏਗਾ, ਕਿਉਂਕਿ ਇਹ ਇਸ ਕੰਮ ਦਾ, ਇਹ ਕਿਸੇ ਦਫ਼ਤਰ 'ਚ ਦੱਸੇ ਇਹਦਾ ਕੰਮ ਕੀ ਸੀਗਾ, ਇਹ ਕਿਹੜੇ ਦਫ਼ਤਰ ਤੋਂ ਆਇਆ, ਉਹ ਜਿਹੜਾ ਦਫ਼ਤਰ ਹੈ ਉਹਦਾ ਪੇਰੋਲ ਤੇ ਲੈ ਕੇ ਆਓ। ਇਹ ਆ ਕੇ ਆਇਡੈਂਟੀਫਾਈ ਕਰਦੇ ਆ ਕਿ ਕਿਹੜੇ ਕਿਹੜੇ ਮੁਲਾਜ਼ਮ ਹੈਗੇ ਆ, ਇਹ ਕਿਹੜੇ 2 ਨੰਬਰ ਦੇ ਕੰਮ ਕਰਦੇ ਆ, ਇਹਨਾਂ ਦੀ ਬੈਕਗ੍ਰਾਉਂਡ ਕੀ, ਪਹਿਲਾਂ ਇਹ ਦੇਖੀ ਜਾਵੇ ਕਿੱਥੋਂ ਆਏ ਨੇ ਆਹ, ਇਹ ਕਿੱਥੋਂ ਦੇ ਰਹਿਣ ਵਾਲੇ, ਇਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਣ, ਜਿੱਥੇ ਆ ਰਹਿੰਦੇ ਆ ਇਹਨਾਂ ਦੀ ਸਾਰੀ ਵੈਰੀਫਿਕੇਸ਼ਨ ਕੀਤੀ ਜਾਵੇ। ਇਹ ਟੋਟਲੀ ਨਿਊਸੈਂਸ ਕ੍ਰੀਏਟ ਕਰਦੇ ਆ। ਇਹ ਹਿੰਦੂ, ਸਿੱਖ, ਮੁਸਲਮਾਨ ਕੁਛ ਨਹੀਂ ਹੈ, ਸਾਰੇ ਇੱਕ ਹੈਗੇ ਆ।
ਇਹ ਇਸ ਗੱਲ ਦਾ ਜਵਾਬ ਦੇ ਦੇਵੇ, ਇਹ ਥਾਣੇ ਕਰਨ ਕੀ ਆਇਆ ਸੀਗਾ? ਇਹ ਕਿਸੇ ਦੀ ਵਕਾਲਤ ਕਰਨ ਆਇਆ ਸੀਗਾ?
ਅੱਛਾ, ਲੱਗਦਾ ਹੀ ਚੰਡੀਗੜ੍ਹ ਪੁਲਿਸ ਮੁਲਾਜ਼ਮ ਕੁਛ ਨਾ ਕੁਛ ਤਾਂ ਕਸੂਰਵਾਰ ਨੇ, ਕਿਉਂਕਿ ਪਿਛਲੇ ਦਿਨ ਇਮੀਗ੍ਰੇਸ਼ਨ ਦੇ ਵਿੱਚ ਕੀ ਪੱਗ ਉਤਰੀ ਨੌਜਵਾਨ ਦੀ, ਉੱਥੇ ਤੁਸੀਂ ਦੇਖਿਆ ਹੋਣਾ ਜਦੋਂ। ਹਾਂਜੀ।
ਹਾਂ, ਉਹ ਦੇਖੋ, ਆ ਬਹੁਤ ਵੱਡਾ ਨੈਕਸਸ ਹੈ।
ਹਾਂਜੀ।
ਜਾਂ ਤਾਂ ਕਰੈਕ ਕਰਨ ਲੱਗ ਜਾਓ, ਕਰੈਕ ਕਰਨ ਲੱਗ ਜਾਓ। ਇਹਦਾ ਨੈਕਸਸ ਹੈ। ਉਹ ਪੈਸੇ ਜਿਹੜੇ ਫਸਾਉਂਦੇ ਆ, ਉਹਨਾਂ ਦਾ ਦਿਮਾਗ ਨਹੀਂ ਹੈਗਾ ਕਿ ਅਸੀਂ ਪੈਸੇ ਫਸਾ ਰਹੇ ਹੈਗੇ ਆ। ਜਿਹੜੇ ਲੈਣ ਆਉਂਦੇ ਆ, ਉਹ ਫ੍ਰੀ ਫੰਡ ਚ ਆ ਜਾਂਦੇ ਹੈਗੇ ਆ।
ਲੱਗਦਾ ਕਿ ਉਹ ਵੀ ਪੈਸੇ ਲੈ ਕੇ ਆਉਂਦੇ ਫਿਰ ਜਿਹੜੇ ਨਾਲ ਆ?
1001%।
ਭਾਨੇ ਸਿੱਧੂ ਤੇ ਵੀ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਪੈਸੇ ਲੈ ਕੇ ਆ ਰਹੇ?
ਹਾਂ, ਮੈਂ ਜਾਣਦਾ, ਮੈਂ ਪ੍ਰੂਵ ਕਰ ਸਕਦਾ।
ਅੱਛਾ ਜੀ।
ਅਸੀਂ ਇਹ ਚੀਜ਼ਾਂ ਦੇਖ ਰਹੇ ਹਾਂ। ਮੈਂ ਚਾਹੁੰਦਾ ਕਿ ਜਵਾਨੀ ਦਾ ਨੁਕਸਾਨ ਨਾ ਹੋਵੇ। ਇਹ ਦੋ ਚਾਰ ਬੰਦੇ ਰਲ ਕੇ ਸਿਰਫ ਇੱਕ SHO ਨਾਲ ਉਸ ਕਿਸੇ ਦੀ ਆਪਣੀ ਨਿੱਜੀ ਰੰਜਿਸ਼ ਹੈ, ਨਿੱਜੀ ਰੰਜਿਸ਼ ਦੇ ਨਾਲ ਉਸ ਮੁੰਡੇ ਨੂੰ ਚਾਰਜ ਕਰ ਰਹੇ ਆ। ਮਾਂ-ਬਾਪ ਵੀ ਜੇ ਕਿਤੇ ਥੱਪੜ ਮਾਰ ਦੇਣ, ਦੇਖੋ ਮੇਰੀ ਗੱਲ ਸੁਣੋ, ਮੈਂ ਤੁਹਾਡੇ ਘਰ ਜਾਣਦਾ ਨਹੀਂ, ਮੈਂ ਤੁਹਾਡੇ ਘਰ ਵੜੂੰਗਾ ਤੇ ਮੈਂ ਕੌਣ ਆ? ਜੇ ਮੈਂ ਤੁਹਾਨੂੰ ਜਾਣਦਾ ਨਹੀਂ, ਮੇਰਾ ਕੋਈ ਤੁਹਾਡੇ ਨਾਲ ਵਾਹ ਵਾਸਤਾ ਨਹੀਂ, ਤੇ ਮੈਂ ਤੁਹਾਡੇ ਘਰੇ ਵੜ ਰਿਹਾ ਤੇ ਮੈਂ ਕੌਣ ਆ? ਮੈਂ 452 ਕਾ ਟ੍ਰੈਸਪਾਸ ਕਰ ਰਿਹਾ ਔਰ ਇਹ ਪਬਲਿਕ ਪਲੇਸ ਹੈ। ਇਹਦਾ ਕੰਮ ਕੀ ਹੈ? ਇਹਦਾ ਕੰਮ ਕੋਈ ਨਹੀਂ ਸੀ। ਇਹ ਕਿਸ ਦਫ਼ਤਰ ਨਾਲ ਅਟੈਚ ਹੈ, ਉਹਦਾ ਕੋਈ ਪੇਰੋਲ ਲੈ ਆਵੇ, ਜਿਸ ਦਫ਼ਤਰ 'ਚ ਅਟੈਚ ਉਹਦੀ ਸੈਲਰੀ ਲੈ ਆਵੇ। ਇਹਨਾਂ ਦੀ ਪੁਰਾਣੀ ਕਿਸੇ ਨਾਲ ਰੰਜਿਸ਼ ਹੋਈ ਹੈ, ਉਸ ਬੰਦੇ ਨੂੰ ਲੱਭਦੇ ਲੱਭਾਉਂਦੇ ਇਹ ਐਡਰੈਸ ਲੱਭਦੇ ਹੋਏ ਆਏ ਆ। ਅੱਗੋਂ ਇਹਨਾਂ ਦੀ ਜੋ ਤੂੰ ਤੜਾਕ ਹੋਈ ਆ, ਮੈਂ ਤਾਂ ਇੱਕ ਇਨਸਾਨੀਅਤ ਤੌਰ ਤੇ ਇਹਨੂੰ ਛੜਾਇਆ ਹੈ ਕਿ ਜਿਹੜੀ ਬਹਿਸ ਬਸਾਈ ਹੋ ਰਹੀ ਹੈ ਨਾ ਕਰੋ। ਉਹ ਤੋਂ ਬਾਅਦ ਜਿਹੜੇ ਨਾਲ ਮੁੰਡੇ ਸੀ ਉਹਨਾਂ ਨੂੰ ਕਹਿ ਕੇ ਛੜਾਇਆ ਮੈਂ।
ਤੁਸੀਂ ਵੀ ਕੋਈ ਕੰਮ ਆਏ ਹੋਏ ਸੀ ਇੱਥੇ?
ਹਾਂ, ਮੈਂ ਕਿਸੇ ਆਪਣੇ ਸਾਈਬਰ ਦੇ ਕੇਸ 'ਚ ਆਇਆ ਸੀਗਾ ਤੇ ਬਕਾਇਦਾ ਮੇਰੀ ਵੀਡੀਓ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਹਨੂੰ ਐਸਾ ਕੁਝ ਨਹੀਂ ਹੋਇਆ, ਇਹ ਸਿਰਫ ਗੱਲ ਨੂੰ ਤੋੜ ਮਰੋੜ ਕੇ ਤੇ ਵੱਡਾ ਕਰਕੇ ਪੇਸ਼ ਕੀਤਾ ਗਿਆ।
ਬਿਲਕੁਲ, ਦੇਖੋ ਕਿ ਜਿਸ ਤਰੀਕੇ ਨਾਲ ਐਡਵੋਕੇਟ ਸਾਹਿਬ ਵੱਲੋਂ ਦੱਸਿਆ ਗਿਆ ਕਿ ਮੈਂ ਮੌਕੇ ਤੇ ਮੌਜੂਦ ਸੀ, ਮੈਂ ਬਾਹਰ ਕੱਢਿਆ ਨੌਜਵਾਨ ਨੂੰ ਜਿਹੜੇ ਹਾਲਾਤਾਂ ਦੇ ਵਿੱਚ, ਪਰ ਦੂਜੇ ਪਾਸੇ ਨੌਜਵਾਨ ਇਲਜ਼ਾਮ ਲਾ ਰਿਹਾ ਕਿ ਮੇਰੇ ਨਾਲ ਪੁਰਾਣੀ ਰੰਜਿਸ਼ ਕੱਢੀ ਗਈ ਹੈ ਜੋ 15 ਸੈਕਟਰ ਦੇ ਵਿੱਚ ਹੋਈ ਸੀ, ਮੇਰੇ ਕੇਸਾਂ 'ਚ ਥੁੱਕਿਆ ਗਿਆ, ਦਸਤਾਰ ਉਤਾਰੀ ਗਈ, ਇਸ ਤਰੀਕੇ ਦੇ ਇਲਜ਼ਾਮ ਲਗਾਏ। ਦੂਜੇ ਪਾਸੇ SHO ਵੱਲੋਂ ਵੀ ਕਿਹਾ ਗਿਆ ਪੂਰੀ ਇਨਕੁਆਇਰੀ ਕੀਤੀ ਜਾ ਰਹੀ ਹੈ, CCTV ਕੈਮਰੇ ਖੰਗਾਲੇ ਵੀ ਜਾ ਰਹੇ ਹਨ।
ਥੁੱਕਣ ਨੂੰ ਇਹ ਇਕੱਲਾ ਗੁਲਾਬ ਦਾ ਫੁੱਲ ਹੈ? ਜੇ ਗੱਲ ਕਰੀਏ 15 ਚ ਇਹ ਤੇ ਥੁੱਕਤਾ, ਇੱਥੇ ਗੱਲ ਗੱਲ ਤੇ ਹੀ ਥੁੱਕਤਾ। ਇਹਦਾ ਮੈਨੂੰ ਜਵਾਬ ਦਿਓ। ਜਵਾਬ ਉੱਥੇ ਵੀ 15 ਚ ਹੀ ਥੁੱਕਤਾ, ਇੱਥੇ ਵੀ ਥੁੱਕਤਾ। ਸਿਰਫ ਉਹਦੇ ਕੋਲ ਥੁੱਕਣਾ ਹੀ ਰਹਿ ਗਿਆ, ਹੋਰ ਉਹਦੇ ਕੋਲ ਕੁਝ ਨਹੀਂ ਸੀਗਾ ਕੋਈ। ਇਹਨੇ ਮੈਂ ਰਾਤ 12 ਵਜੇ ਤੱਕ ਇਸ ਮੁੰਡੇ ਦੇ ਨਾਲ ਰਿਹਾ, ਪੂਰੀ ਰਾਤ 12 ਵਜੇ ਤੱਕ। ਜਦੋਂ ਇਹਨੂੰ 16 ਹਸਪਤਾਲ ਤੋਂ ਬਾਅਦ ਚ ਲੈ ਕੇ ਆਏ ਆ, ਫਿਰ ਮੈਂ ਥੋੜ੍ਹਾ ਜਿਹਾ ਸਾਰਾ ਦਿਨ ਭਰ ਦਾ ਕੰਮ ਕਰਕੇ ਥੱਕ ਜਾਂਦੇ ਆ ਅਸੀਂ, ਐਗਜ਼ੌਸਟ ਹੋ ਗਏ ਸੀਗੇ। ਮੈਂ ਫਿਰ ਆਪਣੇ ਘਰ ਗਿਆ। ਉਸ ਤੋਂ ਪਹਿਲਾਂ ਮੈਂ ਇਸ ਮੁੰਡੇ ਨੂੰ ਲਿਆ ਕੇ ਸਾਰਾ ਸੈਟਲ ਕਰਾ ਕੇ ਤੋਰਿਆ।
ਠੀਕ ਹੈ।
ਇਹ ਬਾਅਦ ਦਾ ਡਰਾਮਾ ਹੈ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਲਜ਼ਾਮ ਦੋਨੇ ਧਿਰਾਂ ਵਿੱਚੋਂ ਲੱਗੇ ਨੇ, ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਨਸਾਫ ਹੋਣਾ ਚਾਹੀਦਾ ਹੈ, ਇਨਕੁਆਇਰੀ ਹੋ ਰਹੀ ਹੈ। SHO ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਇਨਕੁਆਇਰੀ ਹੋ ਰਹੀ ਹੈ, CCTV ਕੈਮਰੇ ਖੰਗਾਲੇ ਜਾਣਗੇ, ਜੋ ਵੀ ਕਸੂਰਵਾਰ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਏ। ਦੂਜੇ ਪਾਸੇ ਜਿਹੜਾ ਹੁਣ ਧਰਨਾ ਲਗਾਇਆ ਗਿਆ ਸੈਕਟਰ 17 ਪੁਲਿਸ ਸਟੇਸ਼ਨ ਦੇ ਸਾਹਮਣੇ, ਤਾਂ ਉੱਥੇ SHO ਵੱਲੋਂ ਕਿਹਾ ਕਿ ਕੋਈ ਇਹਨਾਂ ਕੋਲ ਪਰਮਿਸ਼ਨ ਨਹੀਂ, ਪਰਮਿਸ਼ਨ ਨਾ ਹੋਣ ਦੇ ਬਾਵਜੂਦ ਧਰਨਾ ਲਗਾਇਆ ਜਾ ਰਿਹਾ। ਪਰ ਇਹ ਸਵਾਲ ਇਹ ਖੜੇ ਹੁੰਦੇ ਨੇ ਕਿ ਬਾਰ-ਬਾਰ ਦਸਤਾਰ ਦਾ ਮਾਮਲਾ ਕਿਉਂ ਉੱਠਦਾ ਹੈ? ਪਿਛਲੇ ਦਿਨ ਇਮੀਗ੍ਰੇਸ਼ਨ ਦੇ ਵਿੱਚ ਉੱਠਿਆ ਤਾਂ ਹੁਣ ਸੈਕਟਰ 17 ਦੇ ਵਿੱਚ ਥਾਣੇ ਦੇ ਵਿੱਚ ਕੁੱਟਮਾਰ ਦਾ ਇਹ ਮਾਮਲਾ ਉੱਠਿਆ। ਦੇਖਦੇ ਹਾਂ ਕਿ ਹੁਣ ਇਸ ਦੇ ਵਿੱਚ ਨਿਕਲਦਾ ਕੀ ਹੈ, ਕੌਣ ਕਸੂਰਵਾਰ ਹੈ, ਇਹ ਇਨਕੁਆਇਰੀ ਦਾ ਵਿਸ਼ਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।